ਬਈ ਪਾਣੀ ਪੂਣੀ ਦਾ ਪ੍ਰਬੰਧ ਕੋਈ ਹੈਗਾ ਇੱਥੇ? ਕੋਈ water ਕੂਲਰ, ਕੋਈ ਟੂਟੀ ਜਾਂ ਕੋਈ ਉਹ ਜਿਵੇਂ ਇੱਕ ਫਰਿੱਜ ਜਿਹਾ ਲੱਗਦਾ ਹੁੰਦਾ?
ਨਹੀਂ, ਕੁਝ ਨਹੀਂ, ਕੁਝ ਨਹੀਂ ਹੈਗਾ ਉਹਦੇ।
ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ ਇਸ ਤਹਿਸੀਲ ਕੰਪਲੈਕਸ?
ਨਹੀਂ, ਫਿਲਹਾਲ ਕੋਈ ਟੂਟੀ ਲੱਗੀ ਹੋਈ ਹੈ ਜੀ। ਤੇ ਪਾਣੀ ਪੂਣੀ ਪੀਤਾ ਨਹੀਂ ਅਸੀਂ, ਉੱਥੋਂ ਬਾਹਰੋਂ ਪੀ ਕੇ ਆਉਂਦਾ ਜੀ।
ਟੂਟੀ ਦੇ ਵਿੱਚ ਆਉਂਦਾ ਪਾਣੀ?
ਟੂਟੀ 'ਚ ਪਾਣੀ ਆਉਂਦਾ ਪਰ ਸਾਫ਼ ਨਹੀਂ ਹੈਗਾ।
ਟੂਟੀ ਲੱਗੀ ਹੋਈ ਆ, ਉਹ 'ਚ ਵੀ ਪਾਣੀ ਗਰਮ।
ਗਰਮ ਆ।
ਹਾਂਜੀ, ਹੁਣ ਇਹ ਆਪਾਂ ਨੂੰ ਦੇਖਿਆ ਨਹੀਂ ਹੈ ਕਿੱਦਾਂ ਦਾ ਪਾਣੀ ਹੈਗਾ ਕਿ ਨਹੀਂ, ਗੰਦਾ ਹੈਗਾ ਸਾਫ਼।
ਇਹ ਪੱਖਾ ਚੱਲਦਾ ਸੀ ਪਹਿਲਾਂ?
ਪਹਿਲਾਂ ਤਾਂ ਨਹੀਂ ਚੱਲਦਾ ਸੀ, ਜਦੋਂ ਤੁਸੀਂ ਆਏ ਆ ਉਦੋਂ ਹੀ ਚੱਲਿਆ ਜੀ, ਉਦੋਂ ਹੀ ਚੱਲਿਆ।
ਅੱਛਾ, ਪਹਿਲਾਂ ਬੰਦ ਕੀਤਾ ਹੋਇਆ ਸੀ?
ਪਹਿਲਾਂ ਬੰਦ ਹੀ ਸੀਗਾ।
ਲਾਈਟ ਪਹਿਲਾਂ ਹੈ ਨਹੀਂ ਸੀ, ਅੰਦਰ ਚੱਲਦੇ ਸੀ ਪੱਖੇ ਪਹਿਲਾਂ?
ਅੰਦਰ ਤਾਂ ਏਸੀ ਹੀ ਚੱਲਦਾ ਵੀਰੇ।
ਤੁਹਾਨੂੰ ਇੱਥੇ ਖੜਾਇਆ ਨੂੰ ਗਰਮੀ 'ਚ ਖੜਾਇਆ?
ਹਾਂਜੀ, ਹੁਣ ਕੀ ਕਰਨਾ ਕੀ ਹੈ ਵੀਰੇ, ਹੁਣ ਕੰਮ ਤਾਂ ਕਰਵਾਉਣਾ ਹੀ ਆ ਆਪਣੇ।
ਬਾਪੂ ਜੀ, ਪੱਖਾ ਚੱਲਦਾ ਸੀ ਪਹਿਲਾਂ ਇਹ ਜਿਹੜਾ ਉੱਤੇ ਲੱਗਿਆ ਹੋਇਆ?
ਇਹ ਤਾਂ ਹੁਣ ਚੱਲਿਆ, ਤੁਹਾਡੇ ਆਏ ਤੇ ਚੱਲਿਆ।
ਸਾਡੇ ਆਏ।
ਪਹਿਲਾਂ ਨਹੀਂ ਚੱਲਿਆ।
ਉਰੇ water ਕੂਲਰ ਲੱਗਿਆ ਹੋਇਆ ਜੀ, ਉਹ ਥੋੜ੍ਹਾ ਖਰਾਬ ਹੈ, ਉਹਨੂੰ ਠੀਕ ਕਰਵਾਉਣ ਲਈ ਅਸੀਂ ਭੇਜ ਰਹੇ ਹਾਂ, ਤਾਂ ਠੀਕ ਕਰਾ ਦੂੰਗਾ ਜਲਦੀ ਠੀਕ ਹੋ ਜਾਊਗਾ।
ਇੱਕ ਸਰ, ਜਦੋਂ ਅਸੀਂ ਇੱਥੇ ਪਹੁੰਚੇ ਤਾਂ ਫਰਦ ਕੇਂਦਰ ਦੇ ਬਾਹਰ ਦੇਖਿਆ, ਉੱਥੇ ਨਾ ਲੋਕ ਜਿਹੜੇ ਬੈਠੇ ਸੀ ਉਹ ਕਹਿੰਦੇ ਪੱਖਾ ਵੀ ਨਹੀਂ ਸੀ ਚੱਲ ਰਿਹਾ, ਜਿਹੜਾ ਫਰਦ ਕੇਂਦਰ ਦੇ ਬਾਹਰ ਲੱਗਿਆ, ਜਿਹੜੇ ਫਰਦਾਂ ਲੈਣ ਆਉਂਦੇ ਨੇ। ਪਰ ਜਦ ਅਸੀਂ ਜਿੱਦਾਂ ਹੀ ਅਸੀਂ ਪਹੁੰਚਦੇ ਹਾਂ, ਉਹਨਾਂ ਦਾ ਲੋਕਾਂ ਦਾ ਇਹ ਕਹਿਣਾ ਸੀ ਕਿ ਤੁਹਾਨੂੰ ਦੇਖ ਕੇ ਪੱਖਾ ਜ਼ਰੂਰ ਚਲਾਤਾ, ਜਦੋਂ ਅਸੀਂ ਪਹੁੰਚੇ ਕਹਿੰਦੇ ਹੁਣ ਪੱਖਾ ਚੱਲਿਆ।
ਪਤਾ ਦੇਖੋ, ਜੇ ਲੱਗਿਆ ਹੋਇਆ ਤਾਂ ਚੱਲੂਗਾ ਹੀ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਮਤਲਬ ਮੈਂ ਇੰਸ਼ੋਰ ਵੀ ਕਰ ਲਿਆ ਕਰਾਂਗਾ ਅੱਗੇ ਨੂੰ ਵੀ ਪੂਰੇ ਬੇਸਿਕ ਕਮਿਊਨਿਟੀਜ਼ ਪੂਰੀਆਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਗਰਮੀਆਂ ਦਾ ਮੌਸਮ ਆ ਚੁੱਕਿਆ ਹੈ ਕਿ ਜਿਹੜੇ ਲੋਕ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਵਾਉਣ ਦੇ ਲਈ ਆਉਂਦੇ ਨੇ, ਉਹਨਾਂ ਦੇ ਲਈ ਸਰਕਾਰੀ ਦਫ਼ਤਰਾਂ ਦੇ ਵਿੱਚ ਪੁਖਤਾ ਪ੍ਰਬੰਧ ਹੈਗੇ ਨੇ। ਮਾਛੀਵਾੜਾ ਸਾਹਿਬ ਦੀ ਸਬ ਤਹਿਸੀਲ ਦੇ ਵਿੱਚ ਪਹੁੰਚੇ ਆ, ਜਿੱਥੇ ਦੇਖਾਂਗੇ ਕਿ ਉਹਨਾਂ ਨੂੰ ਉੱਥੇ ਪੀਣ ਦੇ ਲਈ ਪਾਣੀ ਦੀ ਸੁਵਿਧਾ ਜਿਹੜੀ ਹੈ ਉਪਲਬਧ ਹੈਗੀ ਹੈ ਕਿ ਜਿਹੜੇ ਲੋਕ ਗਰਮੀ 'ਚ ਆਪਣਾ ਕੋਈ ਕੰਮ ਕਰਵਾਉਣ ਆਉਂਦੇ ਨੇ, ਚਾਹੇ ਉਹ ਰਜਿਸਟਰੀ ਕਰਵਾਉਣ ਆਉਂਦੇ ਹੋਣ, ਚਾਹੇ ਉਹ ਕੋਈ ਫਰਦ ਕਢਵਾਉਣ ਆਉਂਦੇ ਹੋਣ, ਕਿ ਜਿਹੜੇ water ਕੂਲਰ ਦਫ਼ਤਰਾਂ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਵਿੱਚ ਸਾਫ਼ ਪਾਣੀ ਆ ਰਿਹਾ ਹੈ ਜਾਂ ਉਹ ਪਾਣੀ ਪੀਣ ਯੋਗ ਹੈਗਾ, ਜਾਂ ਉਹ water ਕੂਲਰ ਚੱਲ ਵੀ ਰਹੇ ਨੇ ਜਾਂ ਨਹੀਂ ਚੱਲ ਰਹੇ, ਜਾਂ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਆਉਣ ਵਾਲਿਆਂ ਨੂੰ ਬਾਹਰ ਜਾ ਕੇ ਦੁਕਾਨਾਂ ਦੇ ਉੱਤੋਂ ਪਾਣੀ ਖਰੀਦਣਾ ਪਵੇਗਾ, ਫੇਰ ਜਾ ਕੇ ਪਾਣੀ ਪੀਣਾ ਪਵੇਗਾ। ਪਰ ਜਿੱਥੇ ਇੱਕ ਪਾਸੇ ਲੋਕ ਪਾਣੀ ਦੀਆਂ ਛਬੀਲਾਂ ਤੱਕ ਲਗਾਉਂਦੇ ਨੇ, ਅਸੀਂ ਅੱਜ ਜਾਣੂ ਕਰਵਾਵਾਂਗੇ ਤੁਹਾਨੂੰ ਕਿ ਮਾਛੀਵਾੜਾ ਸਾਹਿਬ ਦੇ ਦਫ਼ਤਰਾਂ ਦੇ ਵਿੱਚ, ਚਾਹੇ ਉਹ ਸਬ ਤਹਿਸੀਲ ਹੋਵੇ, ਚਾਹੇ ਉਹ ਹੋਰ ਕਈ ਤਰ੍ਹਾਂ ਦੇ ਅਦਾਰੇ ਹੋਣ, ਕੀ ਉੱਥੇ ਪੀਣ ਵਾਲਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ, ਸਹੀ ਆ ਰਿਹਾ water ਕੂਲਰਾਂ 'ਚ ਜਾਂ ਨਹੀਂ ਆ ਰਿਹਾ, ਕਿ ਲੋਕਾਂ ਨੂੰ ਕਿਤੇ ਗੰਦਗੀ ਵਾਲਾ ਪਾਣੀ ਤਾਂ ਨਹੀਂ ਪਿਲਾਇਆ ਜਾ ਰਿਹਾ। ਤਾਂ ਆਓ ਤੁਹਾਨੂੰ ਸਭ ਤੋਂ ਪਹਿਲਾਂ ਲੈ ਕੇ ਚੱਲਦੇ ਹਾਂ ਮਾਛੀਵਾੜਾ ਸਾਹਿਬ ਦੀ ਸਬ ਤਹਿਸੀਲ ਦੇ ਵਿੱਚ, ਉੱਥੇ ਦਾ ਹਾਲ ਜਾਣਦੇ ਹਾਂ ਕਿੱਦਾਂ ਦੇ ਹਾਲਾਤ ਨੇ ਉੱਥੋਂ ਦੇ। ਤਾਂ ਤਹਿਸੀਲ ਕੰਪਲੈਕਸ ਮਾਛੀਵਾੜਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਫਰਦ ਕੇਂਦਰ ਤੇ ਮੌਜੂਦ ਹਾਂ, ਜਿੱਥੇ ਲੋਕ ਫਰਦਾਂ ਕਢਵਾਉਣ ਦੇ ਲਈ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਗੱਲਬਾਤ ਕਰ ਲੈਂਦੇ ਆ, ਉਰੇ ਕੁਝ ਬਜ਼ੁਰਗ ਬੈਠੇ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਦਲੇਰ ਸਿੰਘ।
ਕਿਹੜਾ ਪਿੰਡ ਹੈ ਜੀ?
ਬਿਲਕੁਲ।
ਕੀ ਕੰਮ ਕਰਾਉਣ ਲਈ ਆਏ ਸੀ ਉਰੇ?
ਫਰਦ ਲੈਣੀ ਆ ਹੋਰ।
ਕਿੰਨਾ ਕੁ ਸਮਾਂ ਹੋ ਗਿਆ ਬੈਠਿਆਂ ਨੂੰ?
ਘੰਟਾ ਵੀ ਹੋਇਆ।
ਘੰਟਾ ਹੋ ਗਿਆ। ਗਰਮੀ ਦਾ ਮੌਸਮ ਹੈ, ਇਸ ਕੰਪਲੈਕਸ ਦੇ ਵਿੱਚ ਪਹੁੰਚੇ ਹੋ, ਕੋਈ ਪਾਣੀ ਦਾ ਪੀਣ ਦਾ ਪ੍ਰਬੰਧ, ਪੀਣ ਦੇ ਪਾਣੀ ਦਾ ਇੱਥੇ ਹੈਗਾ?
ਲੱਸੀ ਪੀ ਕੇ ਆਏ ਆ ਅਸੀਂ ਤਾਂ, ਪਾਣੀ ਦਾ ਹੁਣ ਦੇਖਾਂਗੇ, ਪੀ ਲੈਂਦੇ ਆ ਗਾਂਹ ਜਾ ਕੇ, ਜੇ ਹੋਊਗਾ ਤਾਂ ਹੀ ਆ।
ਹੈ ਨਹੀਂ ਇੱਥੇ? ਦੇਖਿਆ ਤੁਸੀਂ, ਮਾਰੀ ਨਿਗਾਹ ਕੋਈ?
ਮੈਂ ਨਿਗਾਹ ਨਹੀਂ ਗਿਆ, ਉੱਧਰ ਗਿਆ।
ਇੱਥੇ ਜਿੱਥੇ ਬੈਠੇ ਹੋ, ਇੱਥੇ ਕੋਈ ਟੂਟੀ ਟਾਟੀ ਲੱਗੀ ਹੋਈ ਆ, ਕੋਈ ਫਰਿੱਜ ਜਾਂ ਪਾਣੀ ਵਾਲਾ?
ਇੱਥੇ ਆ ਟੂਟੀ ਹੈ, ਇਹ ਨਹੀਂ ਪਤਾ ਵੀ ਟੈਂਕੀ ਵਾਲੀ ਆ ਕਿ ਕਾਹਦੇ ਵਾਲੀ ਆ। ਇਹ ਨਹੀਂ ਪਤਾ।
ਟੂਟੀ 'ਚ ਪਾਣੀ ਆਉਂਦਾ ਵੈਸੇ?
ਟੂਟੀ ਦਾ ਆ ਰਿਹਾ ਪਾਣੀ।
ਆ ਰਿਹਾ? ਗਰਮ ਆ ਕਿ ਠੰਡਾ ਆਉਂਦਾ ਪਿਆ ਜੀ?
ਯਾਰ ਦੇਖਿਆ ਨੀ ਜਾ ਕੇ ਮੈਂ।
ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਗੁਰਚਰਨ ਸਿੰਘ।
ਕਿੱਥੋਂ ਆਏ ਹੋ?
ਦੀਵਾਨਗੜ੍ਹ ਤੋਂ।
ਫਰਦ ਕਢਾਉਣ ਆਏ ਸੀ?
ਫਰਦ ਕਢਾਉਣ।
ਕਿੰਨਾ ਕੁ ਸਮਾਂ ਹੋ ਗਿਆ ਬੈਠਿਆਂ ਨੂੰ?
ਹੋ ਗਿਆ ਪੌਣਾ ਘੰਟਾ ਜੀ।
ਪੌਣਾ ਘੰਟਾ। ਪਾਣੀ ਪੂਣੀ ਦੀ ਪਿਆਸ ਲੱਗੀ?
ਹਾਂਜੀ।
ਗਰਮੀ ਦਾ ਮੌਸਮ ਆ।
ਨਹੀਂ ਲੱਗੇ ਜੀ, ਲੱਸੀ ਪੀ ਕੇ ਆਈ ਦੇ ਨਾ ਇੱਥੇ ਆਸ ਰੱਖਦੇ ਆ, ਇੱਥੇ ਨਾ ਇੱਥੇ ਹੈਗਾ ਨਾ ਆਸ ਰੱਖਦੇ ਆ।
ਲੱਗੀ ਹੈ ਨਹੀਂ? ਅੱਛਾ, ਹੈ ਵੀ ਨਹੀਂਗਾ ਉਰੇ?
ਨਾ ਨਾ ਜੀ ਨਾ।
ਕੋਈ ਫਰਿੱਜ ਫਰੁੱਜ ਲੱਗਿਆ ਹੋਇਆ ਪਾਣੀ ਵਾਲਾ?
ਨਹੀਂ, ਕੋਈ ਨਹੀਂ, ਕੋਈ ਨਹੀਂ ਹੈਗਾ, ਐਵੇਂ ਝੂਠ ਮਾਰੀਏ ਅਸੀਂ। ਹਾਂ।
ਲੋਕੀ ਤਾਂ ਛਬੀਲਾਂ ਲਾ ਦਿੰਦੇ ਆ ਗਰਮੀਆਂ ਦੇ ਵਿੱਚ ਪਾਣੀ ਦੀਆਂ।
ਜਿਹਨੇ ਪੁੰਨਦਾਨ ਕਰਨਾ ਉਹਨੇ ਕਰਨਾ ਹੀ ਕਰਨਾ ਉਹਨੇ। ਗਵਰਨਮੈਂਟ ਦਾ ਪੈਸਾ ਸਾਡੇ ਕੋਲ ਲੈਂਦੀ ਆ, ਉਹ ਕਿਹੜਾ ਪੁੰਨਦਾਨ ਕਰਦੀ ਆ? ਜ਼ਿਮੀਂਦਾਰ ਪੁੰਨਦਾਨ ਕਰਦੇ ਆ। ਹਾਂਜੀ, ਆਪਣੇ ਵਾਸਤੇ ਕਰਦੇ ਜ਼ਿਮੀਂਦਾਰ ਪੁੰਨਦਾਨ, ਭਲਾਈ ਵਾਸਤੇ। ਗਵਰਨਮੈਂਟ ਦਾ ਆਪਣੇ ਸਾਡੇ ਕੋਲ ਪੈਸੇ ਲੈਂਦੀ ਆ।
ਪਿਆਸ ਲੱਗੀ ਆ ਵੈਸੇ ਕਿ ਨਹੀਂ ਪਾਣੀ ਦੀ?
ਪਿਆਸ ਲੱਗਦੀ ਆ।
ਤੇ ਕੋਸ਼ਿਸ਼ ਕੀਤੀ ਲੱਭਣ ਦੀ ਵੀ ਪਾਣੀ ਹੈਗਾ ਕਿਤੇ ਕਿ ਨਹੀਂ?
ਲੱਭੇ ਨਹੀਂ, ਇੱਦੀ ਸਾਰ ਲੈਣਾ ਬਸ।
ਹਾਂ, ਦੇਖਿਆ ਸੀਗਾ, ਲੱਭਿਆ ਸੀ ਅੰਦਰੋਂ? ਅੰਦਰ ਜਾ ਗਏ ਹੀ ਨਹੀਂ।
ਨਾ, ਗਏ ਨਹੀਂ ਆਪਾਂ, ਗਏ ਨਹੀਂ, ਲੋੜ ਪੈਣੀ ਆਪਾਂ। ਹਾਂ, ਗਏ ਨਹੀਂ ਆਪਾਂ।
ਹਾਂ,
ਹਾਂ, ਇਸ ਤਰ੍ਹਾਂ ਹੀ ਸਾਰ ਲੈਣਾ ਬਸ।
ਇਸ ਤਰ੍ਹਾਂ ਹੀ।
ਹਾਂ।
ਤਾਂ ਹੋਰ ਲੋਕ ਵੀ ਉਰੇ ਵੈਸੇ ਖੜੇ ਨੇ, ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਬਈ ਕੀ ਕੰਮ ਕਰਾਉਣ ਆਏ ਸੀਗੇ ਉਰੇ?
ਫਰਦ ਕਢਾਉਣਾ ਹੈ।
ਸਰ, ਕਿੰਨਾ ਕੁ ਸਮਾਂ ਹੋ ਗਿਆ?
ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਬਈ ਪਾਣੀ ਪੂਣੀ ਦਾ ਪ੍ਰਬੰਧ ਕੋਈ ਹੈਗਾ ਇੱਥੇ? ਕੋਈ ਵਾਟਰ ਕੂਲਰ, ਕੋਈ ਟੂਟੀ ਜਾਂ ਕੋਈ ਉਹ ਜਿਵੇਂ ਇੱਕ ਫਰਿੱਜ ਜਿਹਾ ਲੱਗਦਾ ਹੁੰਦਾ ਕੁਝ?
ਨਹੀਂ, ਕੁਝ ਨਹੀਂ ਭਾਜੀ ਹੈਗਾ ਉਹਦੇ।
ਪਿਆਸ ਲੱਗੀ ਸੀ ਵੈਸੇ ਕਿ ਨਹੀਂ?
ਪਿਆਸ ਤਾਂ ਹਾਂਜੀ ਲੱਗੀ ਸੀ, ਬਾਹਰੋਂ ਭਾਜੀ ਪੀ ਕੇ ਆਂਦਾ ਬਸ।
ਬਾਹਰੋਂ ਪੀ ਕੇ ਆਏ।
ਹਾਂਜੀ ਹਾਂਜੀ।
ਫਿਰ ਲਾਈਨ 'ਚ ਜਿਵੇਂ ਖੜੇ ਹੋਣੇ ਹੋ ਵੀ ਜਾਨੂੰ ਕਿਸੇ ਹੋਰ ਦਾ ਨੰਬਰ ਨਹੀਂ ਆਇਆ?
ਜੀ ਹਾਂਜੀ ਹਾਂਜੀ, ਨੰਬਰ ਤਾਂ ਹਾਂਜੀ ਚੱਲ ਰਿਹਾ ਹਜੇ, ਟੋਕਨ ਲੈਣਾ ਹਜੇ।
ਹਾਂ, ਅੱਛਾ, ਜਗ੍ਹਾ ਹਜੇ ਟਾਈਮ ਸੀਗਾ ਤੁਹਾਡੀ ਵਾਰੀ ਨੂੰ।
ਹਾਂਜੀ ਹਾਂਜੀ ਹਾਂਜੀ, ਟੋਕਨ ਲੈਣਾ ਹਜੇ।
ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ ਇਸ ਤਹਿਸੀਲ ਕੰਪਲੈਕਸ?
ਨਹੀਂ, ਫਿਲਹਾਲ ਕੋਈ ਟੂਟੀ ਲੱਗੀ ਹੋਈ ਹੈ ਜੀ ਤੇ ਪਾਣੀ ਪੂਣੀ ਪੀਤਾ ਨਹੀਂ ਅਸੀਂ, ਉੱਥੋਂ ਬਾਹਰੋਂ ਪੀ ਕੇ ਆਂਦਾ ਜੀ।
ਹਾਂ, ਟੂਟੀ ਦੇ ਵਿੱਚ ਆਉਂਦਾ ਪਾਣੀ?
ਟੂਟੀ 'ਚ ਪਾਣੀ ਆਉਂਦਾ ਪਰ ਸਾਫ਼ ਨਹੀਂ ਹੈਗਾ ਜੀ, ਪੀਣ ਲਾਇਕ ਨਹੀਂ।
ਸਾਫ਼ ਨਹੀਂ ਹੈਗਾ। ਠੰਡਾ ਹੈ ਕਿਵੇਂ ਕਿ ਗਰਮ?
ਨਹੀਂ ਨਹੀਂ, ਨੋਰਮਲ ਆ ਜੀ, ਠੰਡਾ ਕਿੱਥੇ।
ਪੀਣ ਯੋਗ ਹੈਗਾ ਜਾਂ ਨਹੀਂ ਹੈਗਾ ਉਹ?
ਨਹੀਂ ਨਹੀਂ ਨਹੀਂ, ਲੱਗਦਾ ਨਹੀਂ ਹੈਗਾ ਜੀ, ਜਿਸ ਹਿਸਾਬ ਨਾਲ ਹਾਲਤ ਉਹਦੀ, ਲੱਗਦਾ ਨਹੀਂ ਪੀਣ ਯੋਗ ਹੋਊਗਾ ਜੀ।
ਪਹਿਲਾਂ ਵੀ ਆਉਂਦੇ ਹੋ ਉਰੇ ਜਾਂ ਪਹਿਲੀ ਵਾਰੀ ਆਏ ਹੋ ਅੱਜ?
ਪਹਿਲੀ ਵਾਰੀ, ਮਤਲਬ ਉੱਦਾਂ ਪਹਿਲਾਂ ਉੱਧਰ ਆਈ ਦਾ ਹੁੰਦਾ, ਇੱਧਰ ਪਹਿਲੀ ਵਾਰ ਆਏ
ਅੰਦਰ ਤਹਿਸੀਲ ਦੇ ਅੰਦਰ ਗਏ ਹੋ ਪਹਿਲਾਂ ਕਦੇ?
ਨਹੀਂ, ਤਹਿਸੀਲ ਦੇ ਅੰਦਰ ਕਦੇ ਨਹੀਂ, ਪਹਿਲੀ ਵਾਰੀ ਹਾਂਜੀ।
ਅੰਦਰ ਨਹੀਂ। ਇੱਥੇ ਫਰਦ ਕੇਂਦਰ ਤੇ ਹੀ ਮੁੜ ਜਾਂਦੇ ਹੋ।
ਹਾਂਜੀ ਹਾਂਜੀ।
ਬਈ ਤੁਸੀਂ ਕੀ ਕੰਮ ਕਰਾਉਣ ਆਏ ਸੀ?
ਮੈਂ ਫਰਦਾਂ ਕਢਾਉਣਾ ਹੈ ਵੀਰੇ।
ਕਿੰਨਾ ਕੁ ਸਮਾਂ ਹੋ ਗਿਆ ਖੜਿਆਂ ਨੂੰ?
ਅੱਧਾ ਘੰਟਾ ਹੋ ਗਿਆ।
ਬਈ ਪਾਣੀ ਪੂਣੀ ਪੀਤਾ? ਇੱਥੇ ਅਰੇਂਜਮੈਂਟ ਹੈਗਾ ਕੋਈ?
ਨਹੀਂ ਵੀਰੇ, ਹਲੇ ਤੱਕ ਤਾਂ ਕੋਈ ਅਰੇਂਜਮੈਂਟ ਹੈ ਨਹੀਂ ਹੈਗਾ। ਇੱਕ ਟੂਟੀ ਲੱਗੀ ਹੋਈ ਆ, ਉਹ 'ਚ ਵੀ ਪਾਣੀ ਗਰਮ ਆ।
ਹਾਂ, ਗਰਮ ਆ।
ਹਾਂਜੀ, ਹੁਣ ਇਹ ਆਪਾਂ ਨੂੰ ਦੇਖਿਆ ਨਹੀਂ ਹੈ ਕਿੱਦਾਂ ਦਾ ਪਾਣੀ ਹੈਗਾ ਕਿ ਨਹੀਂ, ਗੰਦਾ ਕਿ ਸਾਫ਼।
ਹੂੰ
ਹੁਣ ਤੁਹਾਨੂੰ ਹੀ ਪਤਾ ਗਰਮੀ ਦਾ ਟਾਈਮ ਆਇਆ ਹੋਇਆ ਆ, ਹੁਣ ਪਿਆਸ ਤਾਂ ਲੱਗਦੀ ਹੈ ਜ਼ਿਮੀਂਦਾਰ ਨੂੰ।
ਹਾਂ ਹੂੰ
ਹੁਣ ਆਪਣਾ ਕੰਮ ਕਰਾਉਣਾ ਆ ਤੇ ਖੜਨਾ ਹੀ ਪੈਣਾ ਉਰੇ, ਤੇ ਪਾਣੀ ਦਾ ਅਰੇਂਜਮੈਂਟ ਤਾਂ ਜ਼ਰੂਰੀ ਹੋਣਾ ਚਾਹੀਦਾ ਹੈ।
ਇਹ ਪੱਖਾ ਚੱਲਦਾ ਸੀ ਪਹਿਲਾਂ?
ਪਹਿਲਾਂ ਤਾਂ ਨਹੀਂ ਚੱਲਦਾ ਸੀ, ਜਦੋਂ ਤੁਸੀਂ ਆਏ ਆ ਉਦੋਂ ਹੀ ਚੱਲਿਆ ਜੀ, ਉਦੋਂ ਹੀ ਚੱਲਿਆ ਇਹ।
ਅੱਛਾ, ਪਹਿਲਾਂ ਬੰਦ ਕੀਤਾ ਹੋਇਆ ਸੀ?
ਪਹਿਲਾਂ ਬੰਦ ਹੀ ਸੀਗਾ।
ਜਿੱਦੇ ਤੁਸੀਂ ਖੜੇ ਹੋ ਜੱਦਾ ਚੱਲ ਨਹੀਂ ਰਿਹਾ?
ਨਹੀਂ, ਪਹਿਲਾਂ ਨਹੀਂ ਸੀ ਚੱਲ ਰਿਹਾ।
ਇਹ ਹੁਣ ਕਿਵੇਂ ਚਲਾਤਾ ਫਿਰ ਇਹਨਾਂ ਨੇ?
ਪਤਾ ਨਹੀਂ, ਹੁਣ ਲਾਈਟ ਆ ਗਈ ਅੰਦਰ ਵੀਰੇ।
ਅੱਛਾ, ਲਾਈਟ ਪਹਿਲਾਂ ਹੈ ਨਹੀਂ ਸੀ, ਅੰਦਰ ਚੱਲਦੇ ਸੀ ਪੱਖੇ ਪਹਿਲਾਂ?
ਅੰਦਰ ਤਾਂ ਏਸੀ ਵੀ ਚੱਲਦਾ ਵੀਰੇ।
ਅੱਛਾ, ਅੰਦਰ ਏਸੀ ਵੀ ਚੱਲਦਾ। ਤੁਹਾਨੂੰ ਇੱਥੇ ਖੜਾਇਆ ਨੂੰ ਗਰਮੀ 'ਚ ਖੜਾਇਆ ਹੋਇਆ ਸੀ ਫਿਰ?
ਹਾਂਜੀ, ਹੁਣ ਕੀ ਕਰਨਾ ਕੀ ਹੈ ਵੀਰੇ, ਹੁਣ ਕੰਮ ਤਾਂ ਕਰਾਉਣਾ ਹੀ ਆ ਆਪਣੇ। ਗਰਮੀ 'ਚ ਖੜ ਕੇ ਕਰਾਉਣਾ ਚਾਹੇ ਹੁਣ ਸਰਦੀ ਖੜ ਕੇ ਕਰਾਉਣਾ, ਕਰਾਉਣੇ ਤਾਂ ਪੈਣੇ ਹੀ ਆ।
ਲੋਕੀ ਤਾਂ ਪਾਣੀ ਦੀਆਂ ਬਈ ਛਬੀਲਾਂ ਲਾ ਦਿੰਦੇ ਨੇ ਗਰਮੀਆਂ ਦੇ ਮੌਸਮ ਦੇ ਵਿੱਚ। ਆਪਾਂ ਅਕਸਰ ਦੇਖਦੇ ਹਾਂ, ਕਿਤੇ ਆਉਂਦੇ ਜਾਂਦੇ ਹਾਂ, ਛਬੀਲਾਂ ਲੱਗੀਆਂ ਹੁੰਦੀਆਂ ਮਿੱਠੇ ਪਾਣੀ ਤੱਕ ਵੀ।
ਇਹ ਤਾਂ ਜੀ ਹੁਣ ਇਹਨਾਂ ਨੂੰ ਚਾਹੀਦਾ ਆ ਕਿ ਹਾਂ, ਜੇ ਪਿੱਛੇ ਜ਼ਿਮੀਂਦਾਰ ਖੜੇ ਆ ਉਹਨਾਂ ਨੂੰ ਪਾਣੀ ਵੀ ਪੁੱਛਣਾ, ਠੀਕ ਨਹੀਂ? ਅਸੀਂ ਹੁਣ ਕਣਕ ਬੀਜਦੇ ਆ, ਕਣਕ ਹੁਣ ਅਸੀਂ ਇਹਨਾਂ ਖਾਤਰ ਹੀ ਬੀਜਦੇ ਆ, ਹੁਣ ਸਾਨੂੰ ਪਾਣੀ ਵੀ ਨਾ ਪੁੱਛਣ ਫਿਰ ਤਾਂ ਲਾਹਨਤ ਵਾਲੀ ਗੱਲ ਆ।
ਬਾਪੂ ਜੀ, ਪੱਖਾ ਚੱਲਦਾ ਸੀ ਪਹਿਲਾਂ ਇਹ ਜਿਹੜਾ ਉੱਤੇ ਲੱਗਿਆ ਹੋਇਆ?
ਇਹ ਤਾਂ ਹੁਣ ਚੱਲਿਆ, ਤੁਹਾਡੇ ਆਏ ਤੇ ਚੱਲਿਆ।
ਸਾਡੇ ਆਏ।
ਪਹਿਲਾਂ ਨਹੀਂ ਚੱਲਿਆ।
ਪਹਿਲਾਂ ਬੰਦ ਸੀਗਾ?
ਪਹਿਲਾਂ ਬੰਦੇ ਸੀ।
ਜਿੱਦੇ ਤੁਸੀਂ ਬੈਠੇ ਹੋ।
ਬੰਦੇ ਸੀਗਾ।
ਫਿਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਯਾਰ ਪੱਖਾ ਬੰਦ ਆਇਆ, ਚਲਾ ਦਿਓ?
ਅਸੀਂ ਤਾਂ ਕਿਹਾ ਵੀ ਖਰਾਬ ਹੋਇਆ ਹੋਣਾ।
ਅੱਛਾ।
ਜਦ ਤੁਹਾਨੂੰ ਕਿਹਾ ਪੱਖਾ ਚਲਾ ਲਓ, ਉਹ ਜਦੋਂ ਹੀ ਛੱਡਤੀ ਉਧਰ ਲਾਈਟ ਉਹਨਾਂ।
ਨਹੀਂ, ਅੰਦਰ ਚੱਲਦੇ ਪਏ ਸੀ ਵੈਸੇ ਉਦੋਂ ਜਦੋਂ ਤੁਸੀਂ ਬੈਠੇ?
ਸੀਗੇ, ਹਾਂਜੀ।
ਤੁਹਾਡੇ ਵਾਲਾ ਬੰਦ ਸੀ।
ਇਹ ਜ਼ਿਮੀਂਦਾਰਾਂ ਦਾ ਬੰਦ ਹੀ ਹੁੰਦਾ ਜੀ। ਜੋ ਜ਼ਿਮੀਂਦਾਰਾਂ ਨੂੰ ਇਹੀ ਹੁੰਦਾ ਵੀ ਇਹ ਰਹਿੰਦੇ ਧੁੱਪ 'ਚ ਨੇ, ਇਹਨਾਂ ਨੂੰ ਲੋੜ ਹੀ ਨਹੀਂ ਸ਼ਾਇਦ ਪੱਖੇ ਪੁੱਖੇ ਦੀ ਜਾਣੀ।
ਤਾਂ ਨਾਇਬ ਤਹਿਸੀਲਦਾਰ ਰਜੇਸ਼ ਆਹੂਜਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਤਹਿਸੀਲ ਦੇ ਕੰਪਲੈਕਸ ਦੀ ਗੱਲ ਕਰ ਲਈਏ ਤਾਂ ਜਿਹੜੇ ਲੋਕ ਇੱਥੇ ਕੰਮ ਕਰਵਾਉਣ ਦੇ ਲਈ ਆ ਰਹੇ ਹੋਏ ਨੇ, ਉਹਨਾਂ ਦੇ ਲਈ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ?
ਉਰੇ water ਕੂਲਰ ਲੱਗਿਆ ਹੋਇਆ ਜੀ, ਉਹ ਥੋੜ੍ਹਾ ਖਰਾਬ ਹੈ, ਉਹਨੂੰ ਠੀਕ ਕਰਵਾਉਣ ਲਈ ਅਸੀਂ ਭੇਜ ਰਹੇ ਹਾਂ ਉੱਧਰ, ਠੀਕ ਕਰਾ ਦੂੰਗਾ, ਜਲਦੀ ਠੀਕ ਹੋ ਜਾਊਗਾ।
ਤਾਂ ਜਿਵੇਂ ਸਰ ਗਰਮੀ ਦਾ ਮੌਸਮ ਹੈਗਾ, ਆਲਮੋਸਟ ਹਰ ਇੱਕ ਨੂੰ ਪਿਆਸ ਵੀ ਲੱਗਦੀ ਹੈ ਜੇ ਆਪਾਂ ਦੇਖੀਏ।
ਹਾਲੇ ਟੈਂਪਰੇਰੀ ਅਸੀਂ water ਰੈਬਰ ਦਾ ਇੰਤਜ਼ਾਮ ਕਰ ਰੱਖੇ ਨੇ ਤੇ ਉਹ water ਕੂਲਰ ਜਲਦੀ ਹੀ ਠੀਕ ਕਰਾ ਦਿੱਤਾ ਜਾਊਗਾ।
ਇੱਕ ਸਰ, ਜਦੋਂ ਅਸੀਂ ਇੱਥੇ ਪਹੁੰਚੇ ਤਾਂ ਫਰਦ ਕੇਂਦਰ ਦੇ ਬਾਹਰ ਦੇਖਿਆ, ਉੱਥੇ ਨਾ ਲੋਕ ਜਿਹੜੇ ਬੈਠੇ ਸੀ ਉਹ ਕਹਿੰਦੇ ਪੱਖਾ ਵੀ ਨਹੀਂ ਸੀ ਚੱਲ ਰਿਹਾ ਜਿਹੜਾ ਫਰਦ ਕੇਂਦਰ ਦੇ ਬਾਹਰ ਲੱਗਿਆ ਹੋਇਆ, ਜਿਹੜੇ ਫਰਦਾਂ ਲੈਣ ਆਉਂਦੇ ਨੇ। ਪਰ ਜਦ ਅਸੀਂ ਜਿੱਦਾਂ ਹੀ ਅਸੀਂ ਪਹੁੰਚਦੇ ਹਾਂ, ਉਹਨਾਂ ਦਾ ਲੋਕਾਂ ਦਾ ਇਹ ਕਹਿਣਾ ਸੀ ਕਿ ਤੁਹਾਨੂੰ ਦੇਖ ਕੇ ਪੱਖਾ ਜ਼ਰੂਰ ਚਲਾਤਾ, ਜਦੋਂ ਅਸੀਂ ਪਹੁੰਚੇ ਕਹਿੰਦੇ ਹੁਣ ਪੱਖਾ ਚੱਲਿਆ, ਪਹਿਲਾਂ ਨਹੀਂ ਸੀ ਪੱਖਾ ਚੱਲ ਰਿਹਾ।
ਨਹੀਂ, ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ। ਪੱਖਾ ਤਾਂ ਦੇਖੋ ਜੇ ਲੱਗਿਆ ਹੋਇਆ ਤਾਂ ਚੱਲੂਗਾ ਹੀ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਮਤਲਬ ਮੈਂ ਇੰਸ਼ੋਰ ਵੀ ਕਰ ਲਿਆ ਕਰਾਂਗੇ ਅੱਗੇ ਨੂੰ ਵੀ ਪੂਰੇ ਬੇਸਿਕ ਕਮਿਊਨਿਟੀਜ਼ ਪੂਰੀਆਂ ਚੱਲਣ। ਹਾਂਜੀ।
Water ਕੂਲਰ ਇੱਕ ਸਰ ਅਸੀਂ ਦੇਖ ਰਹੇ ਸੀ ਕਿ ਉਹ ਪਿਆ ਵੀ ਹੈਗਾ, ਬਟ ਉਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਆ ਰਿਹਾ, ਉਹ ਖਰਾਬ ਹੈ ਜਾਂ ਕਿਵੇਂ ਕੁਝ?
ਖਰਾਬ ਹੈ ਜੀ, ਉਹਦੇ ਵਾਸਤੇ ਠੀਕ ਕਰਾਉਣ ਵਾਸਤੇ ਅਸੀਂ ਲਿਖ ਰਹੇ ਹਾਂ ਉੱਪਰ ਤੇ ਜਿਵੇਂ ਵੀ ਉਹ ਠੀਕ ਹੋ ਜਾਊਗਾ, ਨੈਕਸਟ ਵੀਕ ਤੱਕ ਠੀਕ ਕਰਵਾ ਦਾਂਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਨਾਇਬ ਸਾਹਿਬ ਉਹਨਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ water ਕੂਲਰ ਦੀ ਜਿਹੜੀ ਦਿੱਕਤ ਤਹਿਸੀਲ ਕੰਪਲੈਕਸ ਦੇ ਵਿੱਚ ਆ ਰਹੀ ਹੋਈ ਹੈ, ਉਹ ਜਲਦ ਹੀ ਠੀਕ ਕਰਵਾ ਦਿੱਤੀ ਜਾਵੇਗੀ, ਤਾਂ ਕਿ ਅੱਗੇ ਜਿਵੇਂ ਹੀ ਗਰਮੀ ਦਾ ਮੌਸਮ ਹੈਗਾ, ਤਾਂ ਕਿ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਕੋਈ ਵੀ ਸਮੱਸਿਆ ਜਿਹੜੀ ਉਹ ਅੱਗੇ ਤੋਂ ਨਾ ਆਵੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।